ਪੰਜਾਬ ਵਿੱਚ ਪਾਣੀ ਦੀ ਬਹੁਤ ਕਮੀ ਚੱਲ ਰਹੀ ਹੈ ਤੇ ਅਸੀਂ ਪਾਣੀ ਨੂੰ ਬਹੁਤ ਜ਼ਿਆਦਾ ਬਰਬਾਦ ਕਰਦੇ ਹਾਂ। ਪੱਕੀਆਂ ਟਾਈਲਾਂ ਲਾ ਕੇ ਆਪਾਂ ਪਾਣੀ ਨੂੰ ਰੋੜ ਦਿੰਦੇ ਹਾਂ, ਜੋ ਬਰਸਾਤ ਦਾ ਪਾਣੀ ਵੀ ਹੁੰਦਾ, ਜਿਸ ਨੂੰ ਕਿ ਧਰਤੀ ਵਿੱਚ ਜਾਣਾ ਚਾਹੀਦਾ ਜਾਂ ਕਿ ਧਰਤੀ ਵਿਚਲਾ ਪਾਣੀ ਹੈ ਉਹਦਾ ਲੈਵਲ ਵਧੇ। ਪਰ ਅਸੀਂ ਲਗਾਤਾਰ ਝੋਨਾ ਜਾਂ ਅਜਿਹੀਆਂ ਫਸਲਾਂ ਲਾ ਕੇ ਥੱਲੋਂ ਪਾਣੀ ਤਾਂ ਕੱਢ ਲੈਂਦੇ ਹਾਂ, ਪਰ ਧਰਤੀ ਦਾ ਪਾਣੀ ਰੀਚਾਰਜ ਕਰਨ ਦੀ ਕੋਈ ਐਫਰਟ ਨਹੀਂ ਕਰਦੇ। ਆ ਅਸੀਂ ਇੱਕ ਛੋਟੀ ਜਿਹੀ ਐਫਰਟ ਕੀਤੀ ਆਪਦੇ ਫਾਰਮ 'ਤੇ, ਅਤੇ ਅਸੀਂ ਜੋ ਛੱਤ ਦਾ ਪਾਣੀ ਹੈ ਇਕੱਠਾ ਕਰਕੇ ਸਿੰਪਲ ਤਰੀਕੇ ਨਾਲ ਇੱਕ ਟੈਂਕੀ 'ਚ ਪਾਇਆ, ਟੈਂਕੀ 'ਚ ਅਸੀਂ ਅੰਡਰਗਰਾਊਂਡ ਟੈਂਕ 'ਚ ਪਾਇਆ, ਉੱਥੋਂ ਅਸੀਂ ਜਦੋਂ ਵੀ ਕੱਢ ਕੇ ਆਪਦੇ ਬੇਲ ਬੂਟਿਆਂ ਵਗੈਰਾ ਨੂੰ, ਸਬਜ਼ੀਆਂ ਵਗੈਰਾ ਨੂੰ ਦਿੰਦੇ ਹਾਂ। ਛੋਟੀ ਜਿਹੀ ਟੈਕਨੀਕ ਹੈ, ਕੋਈ ਜ਼ਿਆਦਾ ਖਰਚਾ ਨਹੀਂ ਹੈ। ਤਕਰੀਬਨ ਜੋ ਪੁਰਾਣੀ ਟੈਂਕੀ ਹੈ ਉਸ ਨੂੰ ਆਪਾਂ ਇਸਤੇਮਾਲ ਕੀਤਾ ਹੈ। ਇਹ ਪਾਈਪ ਹੈ, ਉੱਪਰੋਂ ਤਿੰਨ ਇੰਚ ਦਾ ਪਾਈਪ ਆ ਰਿਹਾ ਹੈ ਜੋ ਛੱਤ ਤੋਂ। ਛੱਤ 'ਤੇ ਅਸੀਂ ਚਾਰੇ ਪਾਸੇ ਜੋ ਟੀਨ ਲੱਗਿਆ ਉਸ ਦੇ ਇੱਕ ਪਾਈਪ ਲਾ ਕੇ ਪਾਣੀ ਨੂੰ ਇਕੱਠਾ ਕੀਤਾ ਹੈ। ਇੱਕ ਜਗ੍ਹਾ ਡਾਊਨ ਪਾਈਪ ਲਿਆਂਦਾ, ਚਾਰ ਇੰਚ ਦੇ ਪਾਈਪ 'ਤੇ ਚਾਰ ਬਾਏ ਦੋ ਦੀ ਟੀ ਲਾ ਕੇ ਅਸੀਂ ਪਾਣੀ ਨੂੰ ਇਨਲੈਟ ਬਣਾਇਆ। ਉਸ ਦੇ ਅੰਦਰ ਇੱਕ ਦੋ ਇੰਚ ਦਾ ਪਾਈਪ ਪਾ ਕੇ ਜਿਹ 'ਚ ਹੋਲ ਕਰਕੇ ਫਿਲਟਰ ਬਣਾਇਆ, ਜਿਸ ਤਰ੍ਹਾਂ ਤੁਹਾਨੂੰ ਦਿਖਾ ਰਿਹਾ, ਉਹ ਲਾ ਕੇ ਅਸੀਂ ਪਾਣੀ ਨੂੰ ਦੁਬਾਰਾ ਵਾਪਸ ਕੱਢ ਕੇ ਟੈਂਕ ਵਿੱਚ ਪਾ ਲਿਆ। ਟੈਂਕ ਤੋਂ ਥੱਲੇ ਵਾਲ ਲਾ ਕੇ ਅਸੀਂ ਅੰਡਰਗਰਾਊਂਡ ਟੈਂਕ ਨੂੰ ਪਾਣੀ ਦੇ ਦਿੱਤਾ। ਇਹ ਫਿਲਟਰ ਦਾ ਮਕਸਦ ਇਹ ਹੈ ਵੀ ਜੋ ਪਾਣੀ ਬਰਸਾਤ ਦਾ ਆਉਂਦਾ ਉਹਦੇ 'ਚ ਕੁਝ ਪੱਤੇ, ਧੂੜ, ਮਿੱਟੀ ਵੀ ਹੁੰਦੀ ਹੈ। ਇਹ ਮੇਨ ਫਿਲਟਰ ਉਹਨੂੰ ਪੱਤਿਆਂ ਵਗੈਰਾ ਨੂੰ, ਜੋ ਧੂੜ ਮਿੱਟੀ ਨੂੰ ਜਾਣ ਤੋਂ ਰੋਕਦਾ ਅਤੇ ਪਾਣੀ ਦੁਬਾਰਾ ਟੈਂਕ ਵਿੱਚ ਚਲਾ ਜਾਂਦਾ। ਟੈਂਕ 'ਚ ਥੋੜ੍ਹੀ ਦੇਰ ਰੁਕ ਜਾਂਦਾ ਹੈ, ਜਦੋਂ ਦੋ ਢਾਈ ਸੌ ਲੀਟਰ ਭਰਦਾ ਹੈ ਅਤੇ ਅਸੀਂ ਇਹਨੂੰ ਅੰਡਰਗਰਾਊਂਡ ਟੈਂਕ 'ਚ ਭੇਜਦੇ ਹਾਂ ਤਾਂ ਕਿ ਜੋ ਸੈਡੀਮੈਂਟਸ ਨੇ, ਜੋ ਮਾੜੀ ਮੋਟੀ ਡਸਟ ਹੈਗੀ ਆ, ਉਹ ਸੈਟਲ ਹੋ ਜਾਏ ਅਤੇ ਸਾਫ਼ ਪਾਣੀ ਜਾਵੇ। ਬਿਲਕੁਲ ਸਾਫ਼ ਪਾਣੀ ਜੋ ਸਾਡੀਆਂ ਫਸਲਾਂ ਲਈ, ਜਾਨਵਰਾਂ ਲਈ ਕੋਈ ਨੁਕਸਾਨਦੇਹ ਨਹੀਂ ਹੈ ਅਤੇ ਉਸ ਨੂੰ ਅਸੀਂ ਪੌਦਿਆਂ ਵਗੈਰਾ ਲਈ ਇਸਤੇਮਾਲ ਕਰਦੇ।
ਸਭ ਤੋਂ ਪਹਿਲਾਂ ਤਾਂ ਛੱਤ 'ਤੇ ਇੱਕ ਪਾਈਪ ਲਾਇਆ ਗਿਆ ਹੈ ਇਸ ਤਰ੍ਹਾਂ ਲੰਬਾ। ਉਸ ਤੋਂ ਬਾਅਦ ਇਹ ਪਾਈਪ ਨੂੰ ਦੋਨੇ ਪਾਸੇ ਤੋਂ ਲਿਆ ਕੇ ਇੱਕ ਟੀ ਰਾਹੀਂ ਥੱਲੇ ਲਿਆਂਦਾ ਗਿਆ। ਥੱਲੇ ਲਿਆ ਕੇ ਇਹ ਇੱਕ ਫਿਲਟਰ ਤਿਆਰ ਕੀਤਾ ਗਿਆ ਤਾਂ ਕਿ ਜਿਹੜੀ ਮਿੱਟੀ ਵਗੈਰਾ ਹੈ ਉਹ ਇਹਦੇ ਵਿੱਚ ਨਾ ਜਾਵੇ। ਇਸ ਫਿਲਟਰ ਨੂੰ ਇੱਥੋਂ ਇੱਕ ਪਾਣੀ ਤੇ ਜਿਹੜੀ ਹੈ ਚਾਰ ਬਾਏ ਦੋ ਦੀ ਟੀ ਲਾ ਕੇ ਬਾਹਰਲੀ ਟੀ ਦੇ ਅੰਦਰ ਪਾਣੀ ਲਿਆਂਦਾ ਬਾਹਰਲੀ ਸਾਈਡ 'ਤੇ, ਤਾਂ ਕਿ ਆਹ ਜਿਹੜਾ ਨੀਚੇ ਕੱਪ ਹੈ ਇਹਨੂੰ ਖੋਲ੍ਹ ਕੇ ਇੱਥੋਂ ਕਚਰਾ ਵਗੈਰਾ ਸਾਫ਼ ਕਰਤਾ ਜਾਵੇ। ਜਦੋਂ ਭਰ ਜਾਂਦਾ, ਸਾਫ਼ ਪਾਣੀ ਉੱਪਰ ਦੀ ਜਾ ਕੇ ਇਸ ਤਰ੍ਹਾਂ ਲਿਆ ਕੇ ਇਹ ਟੈਂਕ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ ਅਤੇ ਟੈਂਕ ਤੋਂ ਫਿਰ ਦੂਸਰਾ ਯਾਨੀ ਥੋੜ੍ਹੀ ਦੇਰ ਬਾਅਦ ਜੋ ਸੈਟਲ ਹੋ ਜੇ ਪਾਣੀ ਤੇ ਉਸ ਨੂੰ ਅਸੀਂ ਅੰਡਰਗਰਾਊਂਡ ਟੈਂਕ 'ਚ ਪਾ ਰਹੇ ਹਾਂ। ਸ਼ੁਰੂ ਸ਼ੁਰੂ 'ਚ ਬਾਰਿਸ਼ ਦਾ ਜਦੋਂ ਪਾਣੀ ਆਉਂਦਾ ਹੈ ਤੇ ਉਹਨੂੰ ਅਸੀਂ ਬਾਹਰ ਕੱਢ ਦਿੰਦੇ ਹਾਂ ਔਰ ਉਸ ਤੋਂ ਬਾਅਦ ਆਹ ਜਿਹੜਾ ਨੀਚੇ ਵਾਲਾ ਢੱਕਣ ਹੈ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਤਾਂ ਕਿ ਇਹ ਪਾਈਪ ਹੌਲੀ ਹੌਲੀ ਭਰ ਕੇ ਪਾਣੀ ਆ ਫਿਲਟਰ ਵਿੱਚ ਆਵੇ ਅਤੇ ਫਿਲਟਰ ਤੋਂ ਇੱਧਰ ਦੂਸਰਾ ਬਾਹਰਲੇ ਟੈਂਕ ਵਿੱਚ ਜਾਵੇ ਅਤੇ ਪੱਤੇ ਔਰ ਮਿੱਟੀ ਹੰਡਰਡ ਪਰਸੈਂਟ ਰਿਮੂਵ ਹੋ ਜਾਂਦੀ ਹੈ ਅਤੇ ਪਾਣੀ ਇਹ ਬਿਲਕੁਲ ਵਰਤੋਂ ਯੋਗ ਹੁੰਦਾ ਹੈ।
ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਸ਼ੇਅਰ ਕਰਦੇ ਰਹੋ, ਦੇਖਦੇ ਰਹੋ ਡਿਸਕਵਰ ਪਲੱਸ। ਅਸੀਂ ਤੁਹਾਨੂੰ ਅਜਿਹੀਆਂ ਵੀਡੀਓ ਦਿਖਾਉਂਦੇ ਰਹਾਂਗੇ।